ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 18 ਦਸੰਬਰ ਦਾ ਦਿਹਾੜਾ, ਤੀਸਰਾ ਦਿਨ ਹੈ ਸਭਾ ਦਾ। ਤੁਸੀਂ ਸਾਹਮਣੇ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਟਰੱਕ ਯੂਨੀਅਨ ਰੋਪੜ ਵੱਲੋਂ ਅੱਜ ਦੁੱਧ ਦਾ ਲੰਗਰ ਜਿਹੜਾ ਲਗਾਇਆ ਹੋਇਆ ਹੈ। ਮੈਂ ਤਸਵੀਰ ਦੇ ਵਿੱਚ ਦਿਖਾਓ ਜਰਾ ਸਾਹਮਣੇ, ਅੱਜ ਪਹਿਲੀ ਵਾਰੀ ਜੇ ਹੋਇਆ ਜੀ ਇਹ ਤੇ ਦੁੱਧ ਦਾ ਲੰਗਰ ਲਗਾਇਆ ਗਿਆ ਤੇ ਬਹੁਤ ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ। ਹੋਰ ਜੀ ਮਹਾਰਾਜ, ਠੀਕ ਠਾਕ ਹੈ ਜੀ?
ਠੀਕ ਹੈ ਜੀ।
ਅੱਜ
ਹਾਂਜੀ ਹਾਂਜੀ, ਪਹਿਲੀ ਵਾਰ ਸਾਡੇ ਯੂਨੀਅਨ ਵੱਲੋਂ ਜੀ ਅੱਜ ਪਹਿਲੀ ਵਾਰੀ ਅਸੀਂ ਦੁੱਧ ਦਾ ਲੰਗਰ ਲਾਇਆ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਸਾਨੂੰ। ਮੈਂ ਕਹਿੰਦਾ ਜੀ ਬਸ ਮਹਾਰਾਜ ਦੀ ਕਿਰਪਾ ਬਹੁਤ ਵਧੀਆ।
ਉਸ ਵੱਢੂਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਬਾ ਜੀ।
ਪਹਿਲੀ ਵਾਰੀ ਵੀ ਪਾਇਆ ਪਰ
ਹਾਂਜੀ ਹਾਂਜੀ ਹਾਂਜੀ, ਪਹਿਲੀ ਵਾਰ ਤਜਰਬਾ ਵੀ ਆ, ਬਾਕੀ ਮਹਾਰਾਜ ਦੀ ਕਿਰਪਾ ਵੀ ਬਹੁਤ ਆ ਜੀ।
ਪਿਆਰ ਮੁਹੱਬਤ ਵੱਧਦਾ ਜੀ, ਆਪਸ ਵਿੱਚ ਹੀ ਪਿਆਰ ਮੁਹੱਬਤ ਵੱਧਦਾ ਸਾਡੇ ਸਾਰਿਆਂ ਦਾ।
ਕਿਰਪਾ ਬਹੁਤ ਆ ਜੀ ਮਹਾਰਾਜ ਦੀ।
ਸੰਗਤ ਜਦੋਂ ਸੰਗਤ ਦੀ ਸੇਵਾ ਕਰਨ ਦੇ ਵਿੱਚ ਹੀ ਰੱਬ ਮਿਲਦਾ ਹੈ।
ਹਾਂਜੀ, ਸੰਗਤ ਦੀ ਸੇਵਾ ਨਾਲ ਹੈ ਜੀ।
ਇਹ ਸਾਰੇ ਯੂਨੀਅਨ ਵੱਲੋਂ?
ਸਾਰੀ ਯੂਨੀਅਨ ਵੱਲੋਂ ਜੀ।
ਸਾਰੇ ਯੂਨੀਅਨ ਵੱਲੋਂ ਜੀ, ਸਾਰੇ ਯੂਨੀਅਨ, ਸਾਰੇ ਪਿਆਰ ਸਾਰੇ। ਬਹੁਤ ਵਧੀਆ, ਹਾਂਜੀ।
ਚਲੋ ਬਿਲਕੁਲ ਜੀ, ਬਹੁਤ ਵਧਾਈ ਤੁਹਾਨੂੰ। ਵਧਾਈ ਤਾਂ ਕਾਹਨੂੰ, ਕਿਉਂਕਿ ਇਹ ਜਿਹੜਾ ਟਾਈਮ ਹੈ, ਇਹ ਸਮਾਂ ਹੈ, ਇਹ ਉਹ ਸ਼ਹੀਦੀ ਦਿਹਾੜਾ ਹੈ, ਉਹਦੀ ਯਾਦ ਇੱਕ ਨਮਨ ਨਹੀਂ ਕਰ ਸਕਦੇ।
ਹਾਂਜੀ ਹਾਂਜੀ। ਦਿਹਾੜਾ ਜੀ, ਹਾਂ।
ਗੁਰੂ ਮਹਾਰਾਜ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰ ਰਹੇ ਜੀ ਅਸੀਂ ਤਾਂ ਬਹੁਤ ਆਪਣੇ।
ਵਾਹ ਜੀ ਵਾਹ, thank you ਜੀ, ਧੰਨਵਾਦ ਜੀ। ਆਓ।